ਦੇ ਨਾਮ ਦਾ ਸਿਮਰਨ ਕੀਤਾ ਜਾ ਸਕੇ, ਉਹ ਰੱਬ ਨਹੀਂ ਹੋ ਸਕਦਾ ਗਾ। ਲਾਓਸੇ ਦੇ ਵਿਚਾਰ ਕੀ ਸੀਗੇ ਰੱਬ ਦੇ ਬਾਰੇ? ਅੱਜ ਕੱਲ੍ਹ ਜਿਹੜੇ ਧਰਮਾਂ ਦੇ ਰੱਬ ਆ, ਨਾਮ ਰੱਖੇ ਆ, ਰਾਮ ਆ, ਕ੍ਰਿਸ਼ਨ ਆ, ਅੱਲਾ ਏ, ਵਾਹਿਗੁਰੂ ਆ, ਲੋਕ ਸਿਮਰਨ ਕਰਦੇ ਆ। ਪਰ ਇਹ ਚੀਜ਼ਾਂ ਦਾ ਲੋਕ ਸਿਮਰਨ ਕਰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ, ਲੋਕ ਸਿਮਰਨ ਤਾਂ ਕਰਦੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਉਹ ਰੱਬ ਹੈਗਾ ਉਹਦਾ ਕੋਈ ਨਾਮ ਹੀ ਨਹੀਂ ਹੈ। ਜਿਹੜੇ ਸ਼ਬਦ ਆ, ਸ਼ਬਦ ਹਮੇਸ਼ਾ ਅਧੂਰੇ ਹੁੰਦੇ ਆ। ਮਤਲਬ ਕਿ ਤੁਸੀਂ ਦਿਨ ਕਹੋਗੇ ਤਾਂ ਰਾਤ ਪਿੱਛੇ ਛੁੱਟ ਜਾਣੀ ਆ, ਤੁਸੀਂ ਸਵੇਰਾ ਕਹੋਗੇ ਤਾਂ ਸ਼ਾਮ ਪਿੱਛੇ ਰਹਿ ਜਾਣੀ ਆ, ਤੁਸੀਂ ਚੰਗਾ ਕਹੋਗੇ ਤਾਂ ਮਾੜਾ ਪਿੱਛੇ ਰਹਿ ਜਾਣਾ। ਸ਼ਬਦ ਕਦੇ ਵੀ ਕਿਸੇ ਚੀਜ਼ ਨੂੰ ਪੂਰਾ ਨਹੀਂ ਕਹਿ ਸਕਦੇ। ਜਿਹੜੀ ਚੀਜ਼ ਸਮੇਂ ਦੇ ਵਿੱਚ ਹੋਵੇ, ਉਹਨੇ ਘਸ ਘਸ ਕੇ ਖਤਮ ਹੋਣਾ ਹੀ ਹੋਣਾ ਗਾ। ਜੀਵਨ ਉਦੋਂ ਤੱਕ ਹੀ ਜੀਵਨ ਆ ਜਦੋਂ ਤੱਕ ਇਹਦੇ ਵਿੱਚ ਕਹਿ ਲਓ ਫੈਲਾਵ ਦੀ ਸ਼ਮਤਾ ਹੁੰਦੀ ਆ। ਇੱਕ ਬੀਜ ਜਿਉਂਦਾ ਏ ਕਿਉਂਕਿ ਉਹਦੇ ਵਿੱਚ ਸ਼ਮਤਾ ਏ ਇੱਕ ਵੱਡਾ ਰੁੱਖ ਬਣਨ ਦੀ। ਜਦੋਂ ਤੱਕ ਉਹਨੂੰ ਫੁੱਲ ਤੇ ਫਲ ਲੱਗਦੇ ਜਾਣਗੇ, ਸ਼ਮਤਾ ਹੈਗੀ ਆ ਉਹਦੀ ਫੈਲਣ ਦੀ, ਤਾਂ ਉਹ ਜਿਉਂਦਾ ਰਹੂਗਾ। ਇੱਕ ਪੁਆਇੰਟ 'ਤੇ ਆ ਕੇ ਉਹ ਖਤਮ ਹੋ ਜਾਊਗਾ। ਤਾਂ ਸਮੇਂ ਦੇ ਵਿੱਚ ਉਹ ਰੱਬ ਹੋ ਨਹੀਂ ਸਕਦਾ ਗਾ। ਜਿਹੜੇ ਮੈਡੀਟੇਸ਼ਨ ਕਰਨਾ ਚਾਹੁੰਦੇ ਆ, ਪਹੁੰਚਣਾ ਚਾਹੁੰਦੇ ਆ ਉਸ ਰਾਹ ਤੱਕ, ਕਿਉਂਕਿ ਐਸਾ ਕੋਈ ਰਾਹ ਹੀ ਨਹੀਂ ਹੈ ਜਿਹੜਾ ਰੱਬ ਤੱਕ ਤੁਹਾਨੂੰ ਲੈ ਜਾਵੇ। ਕਿਉਂਕਿ ਬੁੱਧ, ਮਹਾਂਵੀਰ ਵਰਗੇ ਪਹੁੰਚੇ ਆ ਤਾਂ ਉਹਨਾਂ ਨੇ ਇਹੀ ਕਿਹਾ ਕਿ ਤੁਹਾਡਾ ਰਾਹ ਤੁਹਾਡਾ ਏ, ਸਾਡਾ ਰਾਹ ਸਾਡਾ ਏ। ਮਤਲਬ ਜਿਵੇਂ ਪੰਛੀ ਉੱਡਦੇ ਆ ਤਾਂ ਪਿੱਛੇ ਕੋਈ ਨਿਸ਼ਾਨ ਨਹੀਂ ਛੱਡ ਕੇ ਜਾਂਦੇ ਕਿ ਉਹ ਕਿਹੜੇ ਰਾਹ ਤੋਂ ਦੀ ਗਏ ਆ। ਕਿਸੇ ਨੂੰ ਇਹ ਨਹੀਂ ਸਮਝਾ ਹੈ ਦੂਜੇ ਪੰਛੀਆਂ ਨੂੰ ਕਿ ਤੁਸੀਂ ਅੱਜ ਜਿਵੇਂ ਇਨਸਾਨ ਤੁਰਦੇ ਆ, ਸੜਕਾਂ ਬਣੀਆਂ ਏ ਜਾਂ ਉਹਦੇ ਪੈਰਾਂ ਦੇ ਨਿਸ਼ਾਨ ਹੁੰਦੇ ਆ, ਤਾਂ ਰੱਬ ਕੋਈ ਮੰਜ਼ਿਲ ਨਹੀਂ ਹੈ ਕਿ ਕੋਈ ਕਿਸੇ ਨੂੰ ਦੱਸ ਦੂ ਕਿ ਤੂੰ ਐਂ ਐਂ ਕਰ ਅਤੇ ਉੱਥੇ ਪਹੁੰਚ ਜਾਵੇਂਗਾ। ਇੱਦਾਂ ਤਾਂ ਫਿਰ ਸਾਰੇ ਹੀ ਪਹੁੰਚੇ ਹੁੰਦੇ। ਜਿਹੜੇ ਤੁਸੀਂ ਰੱਬਾਂ ਦੇ ਨਾਮ ਰੱਖੇ ਆ, ਜੇ ਤੁਸੀਂ ਕਹੋਗੇ ਮੈਂ ਕ੍ਰਿਸ਼ਨ ਨੂੰ ਮੰਨਦਾ ਤਾਂ ਇੱਥੋਂ ਸਿਰਫ ਇਹੀ ਪਤਾ ਲੱਗਦਾ ਕਿ ਤੁਸੀਂ ਹਿੰਦੂ ਆ। ਜੇ ਤੁਸੀਂ ਕਹੋਗੇ ਮੈਂ ਵਾਹਿਗੁਰੂ 'ਚ ਭਰੋਸਾ ਰੱਖਦਾ, ਇੱਥੋਂ ਇਹੀ ਪਤਾ ਤੁਸੀਂ ਸਿੱਖ ਆ। ਜੇ ਤੁਸੀਂ ਕਹੋਗੇ ਮੈਂ ਅੱਲਾ ਨੂੰ ਮੰਨਦਾ, ਇੱਥੋਂ ਇਹੀ ਪਤਾ ਲੱਗਦਾ ਕਿ ਤੁਸੀਂ ਮੁਸਲਮਾਨ ਆ। ਤਾਂ ਇਹ ਜਿਹੜੇ ਨਾਮ ਤੁਹਾਡੇ ਰੱਖੇ ਆ, ਇਹ ਸਿਰਫ ਇਹ ਦੱਸਦੇ ਆ ਕਿ ਤੁਸੀਂ ਕੌਣ ਆ, ਨਾ ਕਿ ਇਹ ਦੱਸਦੇ ਆ ਕਿ ਉਹ ਰੱਬ ਕੌਣ ਆ, ਉਹ ਕਿੱਥੇ ਆ। ਧਿਆਨ ਦੇਣਾ ਇੱਕ ਵਾਰੀ ਫੇਰ, ਐਸਾ ਕੋਈ ਰਸਤਾ ਨਹੀਂ ਹੈਗਾ ਜਿਹਦੇ ਰਾਹ ਉਹਦੇ ਤੱਕ ਪਹੁੰਚਿਆ ਜਾ ਸਕੇ, ਕਿਉਂਕਿ ਉਹ ਸਮੇਂ ਤੋਂ ਪਰੇ ਆ।
ਇਸ ਤਰ੍ਹਾਂ ਸਮਝ ਲਵੋ ਕਿ ਕੋਈ ਸ਼ਬਦ ਨਹੀਂ ਹੈ ਜਿਹੜਾ ਉਹਦਾ ਉਚਾਰਨ ਕਰ ਸਕੇ। ਤਾਂ ਤੁਸੀਂ ਕਿਸ ਚੀਜ਼ ਦਾ ਸਿਮਰਨ ਕਰਦੇ ਆ? ਕਿਉਂਕਿ ਸ਼ਬਦ ਕਦੇ ਵੀ ਪੂਰੇ ਨਹੀਂ ਹੋ ਸਕਦੇ, ਕਿਸੇ ਚੀਜ਼ ਨੂੰ ਬਿਆਨ ਨਹੀਂ ਕਰ ਸਕਦੇ। ਜੇ ਹੁਣ ਕੋਈ ਬੰਦਾ ਇਹ ਸਪੇਸ ਦਾ, ਇਹ ਆਸਮਾਨ ਦਾ, ਆਕਾਸ਼ ਦਾ ਕਹਿ ਲਓ ਫੋਟੋ ਬਣਾਉਂਦਾ ਹੈ, ਤਾਂ ਉਹ ਮਰਿਆ ਹੋਇਆ ਫੋਟੋ ਆ। ਉਹਦੇ ਵਿੱਚ ਪੰਛੀ ਨਹੀਂ ਉੱਡਣੇ, ਉਹਦੇ ਵਿੱਚ ਸੂਰਜ ਨਹੀਂ ਚੜ੍ਹਨਾ, ਉਹਦੇ ਵਿੱਚ ਰੁੱਤਾਂ ਨਹੀਂ ਬਦਲਣੀਆਂ। ਸਮਝਦੇ ਆ ਗੱਲ ਨੂੰ? ਤਾਂ ਜਿਹੜਾ ਉਹਦੇ ਤੱਕ ਪਹੁੰਚਣ ਦਾ ਰਸਤਾ ਹੈ ਉਹ ਹੁਣੇ ਹੀ ਆ, ਇੱਥੇ ਹੀ ਆ। ਉਦਾਹਰਨ ਦੇ ਤੌਰ 'ਤੇ ਆਪਾਂ ਇਹੀ ਕਹਿ ਸਕਦੇ ਹਾਂ ਵੀ ਕਮਰੇ ਦੇ ਵਿੱਚ ਤੁਸੀਂ ਗਏ ਆ, ਉੱਥੇ ਲੱਭਦੇ ਆ ਕਿ ਕਮਰਾ ਕਿੱਥੇ ਆ। ਤੁਸੀਂ ਇੱਕ ਚੀਜ਼ ਚੱਕ ਕੇ ਵਿਖਾਉਂਦੇ ਆ, ਇਹ ਕੀ ਆ? ਇਹ ਕਿਤਾਬ ਨਹੀਂ, ਇਹ ਕਮਰਾ ਨਹੀਂ ਹੈਗਾ। ਦੂਜੀ ਚੱਕਦੇ ਆ, ਸਾਰੀਆਂ ਚੀਜ਼ਾਂ ਨੂੰ ਤੁਸੀਂ ਚੱਕ ਚੱਕ ਕੇ ਪੁੱਛਦੇ ਆ ਤਾਂ ਉਹ ਕਮਰਾ ਨਹੀਂ। ਪਰ ਤੁਹਾਨੂੰ ਇਹ ਅਹਿਸਾਸ ਨਹੀਂ ਜਿੱਥੇ ਤੁਸੀਂ ਖੜ੍ਹੇ ਆ ਉਹ ਤੁਹਾਡੇ ਚਾਰੇ ਪਾਸੇ ਆ। ਜੇ ਜਿਸ ਵੱਲ ਉਂਗਲ ਵੀ ਕੀਤੀ ਜਾ ਸਕੇ ਉਹ ਵੀ ਉਹ ਨਹੀਂ ਹੈਗਾ, ਕਿਉਂਕਿ ਉਹਦੇ ਲਈ ਮੁੱਠੀ ਬੰਦ ਕਰਨੀ ਪੈਣੀ ਆ। ਤੁਸੀਂ ਉਹਦੇ ਅੰਦਰ ਆ, ਉਹ ਤੁਹਾਡੇ ਅੰਦਰ ਆ। ਤਾਂ ਉਹਨੂੰ ਜਾਣਨ ਦੀ ਕੋਸ਼ਿਸ਼ ਜੇ ਤੁਸੀਂ ਕਰੋਗੇ ਤਾਂ ਫਿਰ ਸਮਝ ਲਓ ਤੁਸੀਂ ਉਸ ਪੱਥ 'ਤੇ ਆ, ਉਸ ਰਾਹ 'ਤੇ ਆ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਉਹਦਾ ਕੋਈ ਰਾਹ ਨਹੀਂ ਹੈ। ਤੁਸੀਂ ਪ੍ਰੈਕਟਿਸ ਕਰ ਸਕਦੇ ਆ ਧਿਆਨ ਕਰਨ ਦੀ, ਔਰ ਧਿਆਨ ਦੇ ਦੌਰਾਨ ਜਿਹੜੇ ਵਿਚਾਰ ਆ ਉਹਨਾਂ ਨੂੰ ਰੋਕੋ, ਉਹਨਾਂ ਨੂੰ ਦੇਖੋ। ਜੇ ਫਿਰ ਵੀ ਨਹੀਂ ਰੁਕਦੇ, ਬਹੁਤ ਤੇਜ਼ੀ ਨਾਲ ਆਪਣੇ ਦੋਨੇ ਹੱਥਾਂ ਨੂੰ ਮਸਲੋ, ਉਹਨਾਂ ਇੰਨਾ ਕੁ ਮਸਲੋ ਕਿ ਉਹਨਾਂ ਵਿੱਚ ਗਰਮੀ ਪੈਦਾ ਹੋ ਜਾਵੇ, ਤਾਂ ਸਿਰ ਵਾਲੀ ਊਰਜਾ ਤੁਹਾਡੇ ਹੱਥਾਂ 'ਚ ਆ ਜਾਊ, ਤੁਹਾਡੇ ਵਿਚਾਰ ਰੁਕ ਜਾਣਗੇ। ਅਤੇ ਹੌਲੀ ਹੌਲੀ ਰੋਕਣੇ ਆ ਵਿਚਾਰ ਤਾਂ ਤੁਹਾਨੂੰ ਇਕੱਲੇ ਇਕੱਲੇ ਵਿਚਾਰ ਦਾ ਪੋਸਟਮਾਰਟਮ ਕਰਨਾ ਪੈਣਾ, ਦੇਖਣਾ ਪੈਣਾ ਇਹ ਕਿਉਂ ਆਉਂਦਾ ਗਾ, ਉਹਦਾ ਹੱਲ ਕਰਨਾ ਪੈਣਾ ਕਿ ਉਹ ਦੁਬਾਰਾ ਨਾ ਆਵੇ। ਸਮਝ ਆਈ ਕਿ ਕੋਈ ਚੀਜ਼ ਨੂੰ ਕੰਪਲੀਟ ਕਰਕੇ ਰੱਖੋਗੇ ਤਾਂ ਉਹ ਦੁਬਾਰਾ ਨਹੀਂ ਹੁੰਦੀ। ਅਧੂਰੇ ਕੰਮਾਂ ਦੇ ਵਿਚਾਰ ਆਉਣੇ ਹੀ ਆਉਣੇ ਆ, ਕਰਨ ਵਾਲੇ ਕੰਮਾਂ ਦੇ ਵਿਚਾਰ ਆਉਣੇ ਹੀ ਆਉਣੇ ਆ। ਤਾਂ ਜਦੋਂ ਬਿਲਕੁਲ ਤੁਸੀਂ ਉਸ ਸਟੇਜ 'ਤੇ ਪਹੁੰਚ ਗਏ ਕਿ ਤੁਹਾਨੂੰ ਇਹ ਵੀ ਖਿਆਲ ਨਹੀਂ ਕਿ ਮੈਨੂੰ ਵਿਚਾਰ ਆ ਨਹੀਂ ਰਹੇ, ਵਿਚਾਰ ਨਹੀਂ ਆ ਰਹੇ, ਇਹ ਵੀ ਤੁਹਾਡਾ ਬੋਧ ਤੁਹਾਨੂੰ ਦੱਸ ਰਿਹਾ ਕਿ ਮੈਨੂੰ ਵਿਚਾਰ ਨਹੀਂ ਆ ਰਹੇ। ਜਦੋਂ ਇਹ ਵੀ ਦੱਸਣੋਂ ਹਟ ਗਿਆ ਕਿ ਤੁਹਾਡਾ ਹੋਣਾ ਹੀ ਨਾ ਹੋਣਾ ਹੋ ਗਿਆ ਧਿਆਨ ਦੇ ਦੌਰਾਨ, ਤਾਂ ਤੁਸੀਂ ਉਸ ਜ਼ੀਰੋ 'ਤੇ ਪਹੁੰਚ ਜਾਓਗੇ ਜਿੱਥੇ ਤੁਹਾਨੂੰ ਹੋਣਾ ਚਾਹੀਦਾ ਗਾ, ਜਿੱਥੋਂ ਤੁਹਾਨੂੰ ਇਹ ਅਹਿਸਾਸ ਹੋਊਗਾ।
ਜਿਸ ਨੂੰ ਉਹ ਮਿਲ ਜਾਂਦਾ, ਜਿਸ ਨੂੰ ਉਸਦੇ ਮਿਲਣ ਦਾ ਅਹਿਸਾਸ ਹੋ ਜਾਂਦਾ ਗਾ, ਉਹ ਕਿਸੇ ਨੂੰ ਦੱਸ ਨਹੀਂ ਸਕਦਾ। ਦੱਸਣ ਦੇ ਲਈ ਤਾਂ ਸ਼ਬਦ ਚਾਹੀਦੇ ਆ, ਸ਼ਬਦ ਉਹਨੂੰ ਬਿਆਨ ਨਹੀਂ ਕਰ ਸਕਦੇ। ਤੁਸੀਂ ਜੀਵਨ ਨੂੰ ਕਿਵੇਂ ਬਿਆਨ ਕਰ ਸਕਦੇ ਹੋ? ਇਹੀ ਚੀਜ਼ ਆ। ਜੇ ਕਿਸੇ ਨੂੰ ਹੋਰ ਡਿਟੇਲ ਦੇ ਨਾਲ ਜਾਣਕਾਰੀ ਚਾਹੀਦੀ ਆ ਤਾਂ ਜਾਂ ਤਾਂ ਉਹ ਲਾਓਸੇ ਨੂੰ ਪੜ੍ਹੇ। ਹੋਰ ਡਿਟੇਲ ਜਾਣਕਾਰੀ ਚਾਹੀਦੀ ਆ, ਕਮੈਂਟ ਕਰ ਦਿਓ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।